ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ। ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਅਮਰ ਰਹੇ, ਅਮਰ ਰਹੇ।
ਜੈ ਭਾਰਤ। ਮੇਰਾ ਨਾਮ ਬਲਵੰਤ ਸੰਮੇਵਾਲੀ, ਰਾਸ਼ਟਰੀ ਸਕੱਤਰ, ਲੋਕ ਸਭਾ ਹਲਕਾ ਫਿਰੋਜ਼ਪੁਰ, ਇੰਚਾਰਜ ਨੈਸ਼ਨਲ ਜਸਟਿਸ ਪਾਰਟੀ। ਮੇਰੇ ਵੱਲੋਂ ਤੇ ਮੇਰੀ ਪਾਰਟੀ ਅਤੇ ਮੇਰੇ ਸਾਰੇ ਭੈਣਾਂ ਭਰਾਵਾਂ ਵੱਲੋਂ ਦੇਸ਼ ਵਾਸੀਆਂ ਨੂੰ ਬਾਬਾ ਸਾਹਿਬ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ। ਮੈਂ ਸਾਰਿਆਂ ਨੂੰ ਅਪੀਲ ਇਹ ਕਰਦਾ, ਜਿੰਨੇ ਵੀ ਮੇਰੇ ਭੈਣਾਂ ਭਰਾ ਏ, ਬਾਬਾ ਸਾਹਿਬ ਦਾ ਜੋ ਸੰਵਿਧਾਨ ਬਣਿਆ ਹੈ ਉਹਨੂੰ ਵੱਧ ਤੋਂ ਵੱਧ ਲੋਕਾਂ ਵਿੱਚ ਸ਼ੇਅਰ ਕਰੀਏ ਤੇ ਵੱਧ ਤੋਂ ਵੱਧ ਲੋਕਾਂ ਨੂੰ ਜਾਣਕਾਰੀ ਦੇਈਏ, ਜੋ ਕਿ ਜਿਹੜਾ ਬਾਬਾ ਸਾਹਿਬ ਨੇ ਇੱਕ ਸੰਵਿਧਾਨ ਲਿਖਿਆ ਸੀ ਉਹਦਾ ਸਾਰੇ ਮੇਰੇ ਭੈਣਾਂ ਭਰਾ ਜਿਹੜਾ ਲਾਹਾ ਲੈ ਸਕਣ। ਜਿਹੜੇ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਨਹੀਂ ਜਾਣਕਾਰੀ ਰੱਖਦੇ, ਉਹਨਾਂ ਨੂੰ ਵੀ ਹਰ ਵਾਰੀ ਜਾ ਜਾ ਕੇ ਜਿਹੜਾ ਪ੍ਰੇਰਿਤ ਕੀਤਾ ਜਾਵੇ, ਕਿਉਂਕਿ ਬਾਬਾ ਸਾਹਿਬ ਦੇ ਜਿਹੜਾ ਸੰਵਿਧਾਨ ਦੇ ਲੜ
ਤੇ ਬੜੀ ਖੁਸ਼ੀ ਨਾਲ ਸਾਡੀਆਂ ਭੈਣਾਂ ਪਿੰਡਾਂ ਚੋਂ ਆਈਆਂ, ਸਾਡੇ ਵੀਰ ਭਰਾ ਸਾਰੇ ਹੀ ਸਾਡੇ ਸੱਜਣ ਦੋਸਤ ਆਏ ਨੇ, ਜਿਨ੍ਹਾਂ ਨੇ ਆ ਬਹੁਤ ਵੱਡਾ ਉਪਰਾਲਾ ਅੱਜ ਚੱਕਿਆ ਵੀ ਆਪਾਂ ਆਪਦੇ ਬਾਬਾ ਸਾਹਿਬ ਦਾ ਆਪ ਜਨਮ ਦਿਨ ਮਨਾਈਏ।
ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ?
ਪਬਲਿਕ ਨੂੰ ਅਸੀਂ ਅਪੀਲ ਇਹੀ ਕਰਨਾ ਚਾਹੁੰਦੇ ਆ ਵੀ ਜਿੰਨੇ ਵੀ ਸਾਡੇ ਗਰੀਬ ਆ, ਜਿੰਨੇ ਵੀ ਸਾਡੇ ਭਰਾ ਵਾ, ਉਹ ਹੁਣ ਆਪ ਤਰੱਕੀ ਤੇ ਜਾਣ, ਕਿਸੇ ਕੰਨੀ ਨਾ ਵੀ ਆਖਣ ਕਿ ਸਾਨੂੰ ਲੋਕ ਤਰੱਕੀ ਤੇ ਲੈ।
ਤੇ ਮਜ਼ਦੂਰ ਕਿਸਾਨ ਲੋਕ ਲਹਿਰ ਦਾ ਮੈਂ ਆਗੂ ਹਾਂ। ਅੱਜ ਅਸੀਂ ਸਾਂਝੇ ਤੌਰ ਤੇ ਡਾਕਟਰ ਅੰਬੇਦਕਰ ਸਾਹਿਬ ਦੇ ਜਨਮ ਦਿਹਾੜੇ ਤੇ ਇਕੱਤਰ ਹੋਏ ਹਾਂ। ਤੇ ਅੱਜ ਦੇ ਦਿਨ ਤੇ ਮੈਂ ਇਹ ਅਪੀਲ ਕਰਨਾ ਚਾਹੂੰਗਾ ਕਿ ਜਿਹੜੀ ਵੋਟ ਦੀ ਤਾਕਤ ਹੈ, ਇਹਦੇ 'ਚ ਬਹੁਤ ਵੱਡਾ ਮਤਲਬ ਤਬਦੀਲੀਆਂ ਹੋ ਸਕਦੀਆਂ। ਤੇ ਸਾਡੇ ਜਿਹੜੇ ਮਤਲਬ ਮਜ਼ਦੂਰ ਭਾਈਚਾਰਾ ਹੈ ਜਾਂ ਗਰੀਬ ਜਨਤਾ ਹੈ, ਜਿਨ੍ਹਾਂ ਨੂੰ ਜਿਹੜੀ ਵੋਟ ਦੀ ਤਾਕਤ ਦੀ ਵਰਤੋਂ ਕਰਨ ਤੋਂ ਗੁਰੇਜ਼ ਕਰਦੇ, ਉਹਨਾਂ ਨੂੰ ਵੱਧ ਤੋਂ ਵੱਧ ਵੋਟ ਜਿਹੜੀ ਸ਼ਕਤੀ ਉਹਦੀ ਵਰਤੋਂ ਕਰਨੀ ਚਾਹੀਦੀ ਹੈ ਤੇ ਸਮਾਜ ਨੂੰ ਅੱਗੇ ਲੈ ਕੇ ਜਾਣ ਵਾਸਤੇ ਆਪਦੇ ਸੰਘਰਸ਼ਾਂ ਨੂੰ ਜਾਰੀ ਰੱਖਣਾ ਚਾਹੀਦਾ ਹੈ। ਹੱਕ ਜਿਹੜੇ ਲੈਣ ਵਾਸਤੇ ਡਾਕਟਰ ਅੰਬੇਦਕਰ ਸਾਹਿਬ ਨੇ ਸੰਵਿਧਾਨ ਦੇ ਵਿੱਚ ਬਹੁਤ ਸਾਰੀਆਂ ਮਤਲਬ ਸਾਨੂੰ ਹੱਕ ਦਿੱਤੇ ਨੇ, ਅਧਿਕਾਰ ਦਿੱਤੇ ਨੇ ਕਾਨੂੰਨੀ, ਉਹਨਾਂ ਬਾਰੇ ਜਾਗਰਤੀ ਜਿਹੜੀ ਸਾਡੇ ਸਮਾਜ ਨੂੰ ਹਾਸਲ ਕਰਨੀ ਚਾਹੀਦੀ ਹੈ।
ਮੇਰਾ ਨਾਮ ਕੁਲਵਿੰਦਰ ਸਿੰਘ ਭੁੱਟੀ ਵਾਲਾ। ਜੈ ਭੀਮ, ਜੈ ਭਾਰਤ। ਮੇਰੇ ਵੱਲੋਂ ਅਤੇ ਮੇਰੀ ਪਾਰਟੀ ਵੱਲੋਂ ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਭੈਣ ਭਰਾਵਾਂ ਨੂੰ ਬਾਬਾ ਸਾਹਿਬ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ।
ਜਸਵਿੰਦਰ ਸਿੰਘ ਵਟੂਈ, ਮੈਂ ਮਜ਼ਦੂਰ ਲੋਕ ਲਹਿਰ ਜਥੇਬੰਦੀ ਦਾ ਸੂਬਾ ਪ੍ਰਧਾਨ ਹਾਂ। ਅੱਜ ਚੌਦਾਂ ਅਪ੍ਰੈਲ ਨੂੰ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਜੀ ਦਾ ਜਨਮ ਦਿਨ ਦਿਹਾੜਾ ਸੀਗਾ, ਅੱਜ ਮਨਾਇਆ ਗਿਆ ਬਹੁਤ ਸ਼ਰਧਾ ਤੇ ਭਾਵਨਾ ਦੇ ਨਾਲ। ਅੱਜ ਮੈਂ ਸਾਰੇ ਦੇਸ਼ਾਂ ਵਿਦੇਸ਼ਾਂ ਵਿੱਚ ਜਿਹੜੇ ਵੱਸਦੇ ਆ ਸਾਡੇ ਲੋਕ ਭੈਣਾਂ ਭਰਾ, ਮੈਂ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ। ਮੈਂ ਕਹਿੰਦਾ ਵੀ ਸਾਰਿਆਂ ਨੂੰ ਸਾਨੂੰ ਬਾਬਾ ਸਾਹਿਬ ਅੰਬੇਦਕਰ ਦੀ ਜੀ ਦੀ ਸੋਚ ਤੇ ਸਾਨੂੰ ਚੱਲਣਾ ਚਾਹੀਦਾ। ਜੋ ਜਿਹੜਾ ਸਾਨੂੰ ਬਾਬਾ ਸਾਹਿਬ ਅੰਬੇਦਕਰ ਜੀ ਨੇ ਦੋ ਵੋਟਾਂ ਦਾ ਅਧਿਕਾਰ ਦਿੱਤਾ, ਅਸੀਂ ਕਹਿੰਦੇ ਵੀ ਜੇ ਅੱਜ ਅਸੀਂ ਆਜ਼ਾਦ ਘੁੰਮ ਰਹੇ ਹਾਂ ਤਾਂ ਬਾਬਾ ਸਾਹਿਬ AMBEDKAR ਜੀ ਦੀ ਦੇਣ ਹੈ, ਜਿਹੜੀ ਉਹਨਾਂ ਨੇ ਸਾਰੇ ਪਰਿਵਾਰ ਨੇ, ਬਾਬਾ ਸਾਹਿਬ ਜੀ ਦੇ ਪਰਿਵਾਰ ਨੇ, ਬਾਬਾ ਸਾਹਿਬ ਜੀ ਨੇ, ਉਹਨਾਂ ਨੇ ਇੱਕ ਦੁਨੀਆ ਦੀ ਖਾਤਰ ਆਪਦੀ ਜਾਨ ਲਾਈ ਜਿਹੜੀ। ਅੱਜ ਅਸੀਂ ਉਹਨਾਂ ਨੂੰ ਸਲੂਟ ਕਰਦੇ ਹਾਂ ਕਿ ਉਹਨਾਂ ਦੀ ਸੋਚ ਸੀ ਜਿਹੜੀ ਇੱਕ ਲੋਕਾਂ ਨੂੰ ਇਨਸਾਫ ਦਿਵਾਉਣ ਦੀ। ਔਰ ਮੈਂ ਚਾਹੁੰਦਾ ਵੀ ਸਾਰੇ ਭੈਣਾਂ ਭਰਾਵਾਂ ਨੂੰ ਸਾਨੂੰ ਬਾਬਾ ਸਾਹਿਬ AMBEDKAR ਜੀ ਦੀ ਸੋਚ ਤੇ ਸਾਨੂੰ ਖਰੇ ਉਤਰਨਾ ਚਾਹੀਦਾ। ਜਿਹੜੇ ਬਾਬਾ ਸਾਹਿਬ ਜੀ ਦਾ ਸੰਵਿਧਾਨ ਨਹੀਂ ਪੜ੍ਹਦੇ, ਮੈਂ ਇੱਕ ਵਿਸ਼ੇਸ਼ ਤੌਰ ਤੇ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਸੰਵਿਧਾਨ ਪੜ੍ਹੋ।